ਏਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹੱਲਾ ਪੰਜਵਾਂ। ਥਿਰੁ ਘਰਿ ਬੈਸਹੁ ਹਰਿ ਜਨ ਪਿਆਰੇ, ਸਤਿਗੁਰਿ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਦੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਗੌੜੀ ਰਾਗ ਦੇ ਅੰਗ ਦੋ ਸੌ ਇੱਕ ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਜਿਹੜੇ ਉਸ ਪਰਮਾਤਮਾ ਨਾਲ ਮਿਲ ਗਏ, ਉਹ ਅਡੋਲ ਚਿੱਤ ਹੋ ਗਏ। ਥਿਰੁ ਘਰਿ ਬੈਸਹੁ ਹਰਿ ਜਨ ਪਿਆਰੇ। ਜਿਹੜੇ ਤੇਰੇ ਨਾਲ ਪ੍ਰੇਮ ਪ੍ਰੀਤ ਪਾ ਕੇ ਬੈਠੇ ਹੈ, ਉਹ ਕਦੀ ਵੀ ਡੋਲਦੇ ਨਹੀਂ। ਅਡੋਲ ਚਿੱਤ ਹੈ, ਜਿਹਨੂੰ ਸੁੰਨ ਅਵਸਥਾ ਕਹਿੰਦੇ ਹੈ, ਜਿਹਨੂੰ ਸਹਿਜ ਅਵਸਥਾ ਕਹਿੰਦੇ ਹੈ। ਜਿਨ੍ਹਾਂ ਨੇ ਤੇਰੇ ਨਾਲ ਪ੍ਰੇਮ ਪਾ ਲਿਆ, ਉਹ ਦੁਨੀਆ ਦੀਆਂ ਕਾਮਨਾਵਾਂ, ਦੁਨੀਆ ਦੀਆਂ ਇੱਛਾਵਾਂ, ਤ੍ਰਿਸ਼ਨਾਵਾਂ ਤੋਂ ਦੂਰ ਹੋ ਗਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰਾਂ ਤੋਂ ਦੂਰ ਹੋ ਗਏ ਔਰ ਤੇਰੇ ਭਾਣੇ ਦੇ ਵਿੱਚ ਰਹਿ ਕੇ, ਤੇਰੇ ਹੁਕਮ ਦੇ ਵਿੱਚ ਰਹਿ ਕੇ, ਜਿੱਥੇ ਆਪ ਤਰੇ, ਉਹਨੇ ਦੂਜਿਆਂ ਨੂੰ ਵੀ ਤਾਰਿਆ। ਇਹੋ ਹੀ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਥਿਰੁ ਘਰਿ ਬੈਸਹੁ ਹਰਿ ਜਨ ਪਿਆਰੇ। ਜਿਹੜੇ ਉਸ ਪਰਮਾਤਮਾ ਦੇ ਪਿਆਰੇ ਹੈ, ਜਿਨ੍ਹਾਂ ਨੇ ਪ੍ਰੀਤ ਲਾਈ ਹੈ, ਉਹ ਤਾਂ ਕਦੀ ਡੋਲਦੇ ਨਹੀਂ, ਉਹਨਾਂ ਦਾ ਮਨ ਅਡੋਲ ਹੋ ਜਾਂਦਾ। ਸਤਿਗੁਰ ਤੁਮਰੇ ਕਾਜ ਸਵਾਰੇ, ਤੂੰ ਉਹਨਾਂ ਦੇ ਸਾਰੇ ਕਾਰਜ ਆਪ ਰਾਸ ਕਰਦਾ। ਭਗਤਾਂ ਕੇ ਕਾਰਜ ਆਪ ਖਲੋਇਆ, ਉਹਨਾਂ ਦਾ ਕੋਈ ਵੀ ਕਾਰਜ ਰੁਕਦਾ ਨਹੀਂ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਜਿੰਨੇ ਵੀ ਦੁਸ਼ਟ ਹੈ, ਦੁਸ਼ਟ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਦੂਤ ਜਿੰਨੇ ਵੀ ਸਾਨੂੰ ਅਸੀਂ ਵਿਕਾਰਾਂ ਦੇ ਵਿੱਚ ਉਸਤਤ ਨਿੰਦਿਆ, ਆਦਿ ਦੇ ਵਿੱਚ, ਹਰਖ ਸੋਗ ਦੇ ਵਿੱਚ, ਲੋਭ ਮੋਹ ਦੇ ਵਿੱਚ ਜਿੰਨੇ ਵੀ ਹੁੰਦੇ, ਇਹਨਾਂ ਨੂੰ ਸਭ ਨੂੰ ਉਹ ਖਤਮ ਕਰ ਦਿੰਦੇ ਹੈ। ਜਨ ਕੀ ਪੈਜ ਰੱਖੀ ਕਰਤਾਰੇ, ਜਿਨ੍ਹਾਂ ਨੇ ਆਪਣੇ ਵਿਕਾਰਾਂ ਨੂੰ ਮਾਰ ਦਿੱਤਾ, ਉਹਨਾਂ ਦੂਤਾਂ ਨੂੰ, ਉਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਅਤੇ ਮਨ ਜਿਹੜਾ ਉਹਨੂੰ ਜਿੱਤ ਲਿਆ, ਉਹਨਾਂ ਦੇ ਕਾਰਜ ਜਿਹੜੇ ਹੈ ਤੁਸੀਂ ਆਪ ਸਵਾਰਦੇ। ਇਸੇ ਕਰਕੇ ਪੰਜਵੇਂ ਪਾਤਸ਼ਾਹ ਮਾਰੂ ਰਾਗ ਚ ਕਹਿ ਰਹੇ ਹੈ, ਇਹ ਬੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਜਿੰਨੇ ਵੀ ਬੈਰੀ ਹੁੰਦੇ ਹੈ ਉਹ ਵੀ ਮਿੱਤਰ ਬਣ ਜਾਂਦੇ ਹੈ ਤੇ ਕੋਈ ਵੀ ਮਾੜਾ ਨਹੀਂ ਮੰਗਦੇ। ਕਦੇ ਵੀ ਸੰਤ ਕਿਸੇ ਦਾ ਮਾੜਾ ਨਹੀਂ ਮੰਗਦੇ। ਐਵੇਂ ਕਹਿ ਦਿੰਦੇ ਸ਼ਰਾਪ ਦਿੱਤਾ, ਜਿਹੜਾ ਸੰਤ ਹੁੰਦਾ ਕਦੀ ਸ਼ਰਾਪ ਨਹੀਂ ਦਿੰਦਾ, ਉਹ ਦਇਆ ਕਰਦਾ। ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਕਹਿ ਦਿੰਦੇ ਨਾ ਲੇਖਾ ਦੇਣਾ ਪੈਣਾ, ਜਦੋਂ ਕਹਿੰਦੇ ਤੇਰੀ ਮਿਹਰ ਹੋ ਜਵੇ ਤਾਂ ਸਭ ਕੁਝ ਖਤਮ ਹੋ ਜਾਂਦਾ, ਲੇਖੇ ਪਾੜ ਜਾਂਦੇ ਹੈ, ਕਾਗਜ਼ ਪਾੜ ਜਾਂਦੇ ਹੈ। ਸੋ ਜਦੋਂ ਉਹਦੀ ਮਿਹਰ ਹੁੰਦੀ ਹੈ, ਪਰਮਾਤਮਾ ਦੇ ਪਿਆਰੇ ਜਿਹੜੇ ਹੈ ਉਹਦੇ ਪ੍ਰੇਮ ਦੇ ਵਿੱਚ ਭਿੱਜੇ ਰਹਿੰਦੇ ਹੈ, ਰੱਤੇ ਰਹਿੰਦੇ ਹੈ, ਤਾਂ ਫਿਰ ਕਹਿੰਦੇ ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਤੂੰ ਬਾਦਸ਼ਾਹਾਂ ਦਾ ਵੀ ਸ਼ਾਹ ਬਣ ਜਾਂਦਾ ਫਿਰ ਉਹ ਬੰਦਾ ਜਿਹਦੀ ਲਿਵ ਪਰਮਾਤਮਾ ਨਾਲ ਲੱਗਦੀ ਹੈ। ਸਾਰੇ ਜਿਹੜੇ ਦੁਨੀਆ ਹੈ ਉਹਦੇ ਬਸ ਵਿੱਚ ਹੋ ਜਾਂਦੀ ਹੈ। ਅੰਮ੍ਰਿਤ ਨਾਮ ਮਹਾਰਸ ਪੀਨੇ, ਜਿਹੜਾ ਉਸ ਪਰਮਾਤਮਾ ਦਾ ਅੰਮ੍ਰਿਤ ਹੈ, ਨਾਮ ਹੈ, ਇਹ ਇੰਨਾ ਕੁ ਵੱਡਾ ਹੈ, ਮਹਾਰਸ ਹੈ, ਸਾਰੇ ਰਸ ਜਿਹੜੇ ਫਿੱਕੇ ਹੋ ਜਾਂਦੇ। ਨਾਮ ਮਹਾਰਸ ਪੀਜੀਏ ਜੋ ਚੜੇ ਚੜੇ ਉਤਰਾਏ। ਜਦੋਂ ਮਹਾਰਸ ਪੀਂਦੇ ਹੈ ਤੇ ਬਾਕੀ ਰਸ ਜਿਹੜੇ ਸਾਰੇ ਦੇ ਸਾਰੇ ਖਤਮ ਹੋ ਜਾਂਦੇ ਹੈ, ਬਾਦਸ਼ਾਹਾਂ ਦਾ ਸ਼ਾਹ ਬਣ ਜਾਂਦੇ ਹੋ। ਇਸੇ ਕਰਕੇ ਉਹ ਕਹਿੰਦੇ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਰਹਿੰਦੀ ਪਈ। ਜਾਕੀ ਛੋਤ ਜਗਤ ਕੋ ਲਾਗੇ, ਤਾਂ ਫਿਰ ਤੂੰ ਹੀ ਟਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਸਤਿਗੁਰ ਰਵਿਦਾਸ ਮਹਾਰਾਜ ਜੀ ਉਚਾਰ ਰਹੇ, ਐਸੀ ਲਾਲ ਤੁਧ ਬਿਨ ਕੌਣ ਕਰੇ। ਉਹ ਕਹਿੰਦੇ ਤੇਰੇ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਜਿਸ ਤੇ ਉਹਦੀ ਮਿਹਰ ਹੋ ਗਈ, ਕਹਿੰਦੇ ਉਹਦਾ ਕੋਈ ਵਿਗਾੜ ਵੀ ਕੀ ਸਕਦਾ। ਜਾਕੀ ਛੋਤ ਜਗਤ ਕੋ ਲਾਗੇ, ਜਿਹਨੂੰ ਕਹਿੰਦੇ ਉਹ ਅਛੂਤ ਅਛੂਤ ਕਰਕੇ ਕਹਿੰਦੇ ਸੀ, ਭਿੱਟਿਆ ਕਹਿੰਦੇ ਸੀ, ਤਾਂ ਪਰ ਤੂੰ ਹੀ ਟਰੇ, ਜਦੋਂ ਤੇਰਾ ਸਹਾਰਾ ਮਿਲਿਆ ਉਹਨੂੰ, ਨੀਚੋਂ ਊਚ ਕਰੇ ਮੇਰਾ ਗੋਬਿੰਦ। ਜਿਹਨੂੰ ਨੀਚ ਨੀਚ ਕਹਿੰਦੇ ਸੀ ਉਹ ਉੱਤਮ ਹੋ ਗਿਆ, ਉੱਚਾ ਹੋ ਗਿਆ। ਕਾਹੂ ਤੇ ਨਾ ਡਰੇ, ਉਹਨੂੰ ਕਿਸੇ ਦਾ ਡਰ ਹੀ ਨਹੀਂ ਰਿਹਾ, ਕਿਉਂਕਿ ਉਹਨੂੰ ਇੱਕ ਦਾ ਡਰ ਹੋ ਗਿਆ ਕਿ ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਿਆ। ਨਿਰਭਉ ਹੋਏ ਭਜੇ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਉਹ ਫਿਰ ਨਿਡਰ ਹੋ ਜਾਂਦਾ, ਕੋਈ ਉਹਨੂੰ ਭੌ ਨਹੀਂ ਰਹਿੰਦਾ। ਸਭ ਬੈਰੀ ਮਿੱਤਰ ਇੱਕੋ ਜਿਹੇ ਨਜ਼ਰ ਆਉਂਦੇ ਹੈ, ਕਿਉਂਕਿ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ। ਸਾਧ ਸੰਗਤ ਮਿਲ ਦੀਨੋ ਦਾਨ। ਸਤਸੰਗ ਦੇ ਵਿੱਚ ਜਾ ਕੇ ਉਹ ਨਾਮ ਦਾ ਦਾਨ ਲੈਂਦਾ, ਨਾਮ ਦਾ ਦਾਨ ਵੰਡਦਾ। ਸਭ ਤੋਂ ਵੱਡਾ ਹੀ ਦਾਨ ਨਾਮ ਦਾਨ ਹੈ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਉਸ ਅੰਦਰਲੀਆਂ ਜਾਣਨ ਵਾਲੇ ਪ੍ਰਮਾਤਮਾ ਦੇ ਜਦੋਂ ਸ਼ਰਨਾਂ ਦੇ ਵਿੱਚ ਆ ਗਏ ਤਾਂ ਸਤਿਗੁਰ ਨਾਨਕ ਕਹਿੰਦੇ ਹੈ ਕਿ ਜਦੋਂ ਪਰਮਾਤਮਾ ਨੇ ਆਪਣੀ ਓਟ ਦੇ ਦਿੱਤੀ, ਸਹਾਰਾ ਦੇ ਦਿੱਤਾ, ਉਹਦੇ ਚਰਨਾਂ ਦਾ ਸਹਾਰਾ ਮਿਲ ਗਿਆ, ਤਾਂ ਫਿਰ ਦੁਨੀਆ ਦੇ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਗਏ। ਸੋ ਇਸ ਸ਼ਬਦ ਦੇ ਵਿੱਚ ਸਤਿਗੁਰੂ ਸਮਝਾਉਣ ਕਰਦੇ ਹੈ ਕਿ ਜੇਕਰ ਉਸ ਪਰਮਾਤਮਾ ਦੇ ਨਾਲ ਅਸੀਂ ਜੁੜ ਜਾਵਾਂਗੇ ਤਾਂ ਦੁਨੀਆ ਦਾ ਸਾਰੇ ਝਮੇਲੇ ਖਤਮ ਹੋ ਜਾਣਗੇ ਅਤੇ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਊਗਾ, ਕਿਉਂਕਿ ਜੀਵਨ ਜਿਹੜਾ ਹੈ ਉਹ ਇਸ ਕਰਕੇ ਮਿਲਿਆ ਕਿ ਇਸ ਜੀਵਨ ਦੇ ਸਵਾਸਾਂ ਦੀ ਪੂੰਜੀ ਦੇ ਨਾਲ ਤੂੰ ਆਪਣਾ ਪੱਥ ਸਵਾਰ ਲੈ। ਜਨਮ ਨਾ ਸਵਾਰ, ਪੱਥ ਸਵਾਰ। ਜਨਮ ਸਰਾਨੋ ਪੱਥ ਨਾ ਸਵਾਰਾ, ਸਾਂਝ ਪਰੀ ਦੇ ਦਿਸ ਅੰਧਿਆਰਾ। ਮਾਰਗ ਨੂੰ ਆਪਾਂ ਸਵਾਰਨਾ, ਜਿਸ ਰਸਤੇ ਜਾਣਾ, ਜਿੱਥੇ ਜਾਣਾ, ਜਿੱਥੋਂ ਵਿਛੜੇ ਹੋਏ ਹਾਂ ਉੱਥੇ ਜਾਣ ਲਈ ਉਸ ਪਰਮਾਤਮਾ ਦੇ ਨਾਲ ਪ੍ਰੇਮ ਲਾਈਏ। ਜਿਨ੍ਹਾਂ ਨੇ ਪ੍ਰੇਮ ਲਾਇਆ ਉਹ ਦੁਨੀਆ ਦੇ ਸ਼ਾਹਾਂ ਦੇ ਸ਼ਹਿਨਸ਼ਾਹ ਬਣ ਗਏ, ਕਿਉਂਕਿ ਉਹਨਾਂ ਨੂੰ ਦੁਨੀਆ ਦੀ ਇਹ ਧਨ ਦੌਲਤਾਂ ਦਾ ਨਹੀਂ ਮਤਲਬ। ਉਹਨਾਂ ਦੇ ਤਾਂ ਅੰਦਰ ਅਠਾਰਾਂ ਸਿੱਧੀਆਂ ਨੌ ਨਿਧੀਆਂ ਹਰ ਵੇਲੇ ਬਿਰਾਜਮਾਨ ਹੈ, ਦੁਨੀਆ ਦਾ ਸਾਰਾ ਖਜ਼ਾਨੇ ਉਹਨਾਂ ਦੇ ਕੋਲ ਹੈ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਪ੍ਰਮਾਤਮਾ ਆਪਣੀ ਕਿਰਪਾ ਕਰ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਅਤੇ ਬੁੱਧੀ ਬਖਸ਼ੋ, ਕਿਉਂਕਿ ਇਹ ਅੱਖਰੀ ਗਿਆਨ ਨਹੀਂ, ਭਾਵਕ ਗਿਆਨ ਹੈ। ਤੁਹਾਡੇ ਦਿੱਤੀ ਹੋਈ ਬੁੱਧੀ ਨਾਲ ਜੋ ਵੀ ਵਿਆਖਿਆ ਕੀਤੀ ਗਈ ਹੈ, ਲੱਖਾਂ ਹੀ ਗਲਤੀਆਂ ਕੀਤੀਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ ਅਤੇ ਸ਼ੁੱਧ ਬੁੱਧੀ ਬਖਸ਼ਣੀ। ਇਹੋ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।